ਬਾਬਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਿੱਥੇ ਵੀ ਗਏ, ਹੁਕਮ ਕੀਤਾ, ਧਰਮਸ਼ਾਲਾ ਬਣਾਓ, ਦੋ ਟਾਈਮ ਸੰਗਤ ਕਰਿਆ ਕਰੋ। ਕਿਉਂਕਿ ਸਤਯੁਗ ਦੇ ਵਿੱਚ ਜਿਹੜੇ ਮਨ ਸੀ ਨਾ, ਉਹ ਛੋਲਿਆਂ ਦੀ ਫਸਲ ਵਰਗੇ ਸੀ। ਇੱਕ ਅੱਧਾ ਮੀਂਹ ਪੈ ਗਿਆ ਤਾਂ ਉਹ ਫਸਲ ਤਿਆਰ ਹੋ ਜਾਂਦੀ ਸੀ। ਤ੍ਰੇਤੇ ਦੁਆਪਰ ਦੇ ਵਿੱਚ ਮਨ ਸੀ ਜਿਹੜਾ, ਉਹ ਕਣਕ ਦੀ ਫਸਲ ਵਰਗਾ ਸੀ। ਦੋ ਚਾਰ ਵਾਰੀ ਪਾਣੀ ਮਿਲ ਗਿਆ ਤੇ ਫਸਲ ਤਿਆਰ ਹੋ ਜਾਂਦੀ। ਕਲਯੁਗ ਦੇ ਜਿਹੜੇ ਮਨ ਨੇ, ਜੀਰੀ ਦੀ ਫਸਲ ਵਰਗੇ ਨੇ। ਜੇ ਤਾਂ ਪਾਣੀ ਵਿੱਚ ਖੜਾ ਰਹੇ, ਫਿਰ ਤਾਂ ਚਾਰ ਦਾਣੇ ਹੋ ਜਾਂਦੇ ਆ, ਨਹੀਂ ਤਾਂ ਫਿਰ ਖੇਚਲਾ ਵੀ ਹੱਥੋਂ ਜਾਂਦੀ ਰਹਿੰਦੀ। ਇਸ ਕਰਕੇ ਦੋ ਟਾਈਮ ਸੰਗਤ ਆਪਾਂ ਨਿਤਨੇਮ ਵੀ ਦੋ ਟਾਈਮ ਸਵੇਰੇ ਸ਼ਾਮ ਸੰਗਤ ਕਰਨੀ। ਨਿਤਨੇਮ ਕਰਨਾ, ਬਾਣੀ ਪੜ੍ਹਨੀ, ਸਿਮਰਨ ਕਰਨਾ ਵੀ ਸੰਗਤ ਕਰਨੀ ਹੈ। ਤੇ ਜਦੋਂ ਗੁਰੂ ਦੀ ਸੰਗਤ ਕਰਦਾ ਹੈ, ਸੰਗਤ ਵਿੱਚ ਆ ਕੇ ਜੁੜਦਾ ਹੈ, ਫਿਰ ਇਹਨੂੰ ਉਤਸ਼ਾਹ, ਪ੍ਰੇਮ ਪੈਦਾ ਹੁੰਦਾ ਇਹਦੇ ਮਨ ਦੇ ਵਿੱਚ, ਲਗਨ ਲੱਗਦੀ ਹੈ, ਸ਼ੌਂਕ ਲੱਗਦਾ ਹੈ ਗੁਰਸਿੱਖਾਂ ਵੱਲ ਦੇਖ ਕੇ।